ਪਿਓਰ ਲੈਦਰ ਹੈ।
कभी ज़रूरत हो तो मंगवा सकते हैं, प्योर लेदर, प्योर।
52 ਤਾਂ ਘਾਟ ਨੇ ਤੇ 100 ਮੰਦਿਰ ਹੈ ਇਹਦੇ ਆਸੇ-ਪਾਸੇ। ਗੋਰੇ ਚੀਜ਼ਾਂ ਦੇ ਵੱਧ ਸ਼ੌਕੀਨ ਆ। ਇਹ ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਇੱਕ ਮੰਦਿਰ ਹੈਗਾ। ਸਾਹਮਣੇ ਤੁਸੀਂ ਮੇਲੇ ਦੀ ਐਂਟਰੀ ਦੇਖ ਸਕਦੇ ਹੋਗੇ। ਆਹ ਦੇਖੋ ਅੰਡਰਗਰਾਉਂਡ ਮੇਲਾ ਸਾਰਾ। 23 ਕਰੋੜ ਦੀ ਮੱਝ ਸਭ ਤੋਂ ਮਹਿੰਗੀ ਇੱਥੇ ਆਈ ਸੀਗੀ ਮੇਲੇ ਦੇ ਵਿੱਚ, Pushkar ਦੇ ਵਿੱਚ। ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਕੱਲ ਰਾਤ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ Pushkar ਆ ਗਏ ਸੀਗੇ। Pushkar ਆਪਾਂ ਤਕਰੀਬਨ ਸਵੇਰ ਦੇ ਰੈਸਟ ਤੇ ਹੀ ਆਂਗੇ, ਕਿਉਂਕਿ ਆਪਣੇ ਨਾਲ ਦਾ ਵੀਰ ਆ ਜਿਹੜਾ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀਗਾ, ਜਿਹਦਾ ਕਰਕੇ ਤਕਰੀਬਨ ਆਪਾਂ ਨੂੰ ਸਵੇਰ ਤੋਂ ਲੈ ਕੇ ਹੁਣ ਤਾਈਂ ਆਪਾਂ ਅੰਦਰ ਹੀ ਸੀਗੇ ਕਮਰੇ ਦੇ ਵਿੱਚ, ਪ੍ਰਸ਼ਾਦਾ ਪਾਣੀ ਛਕ ਕੇ ਸੌਂ ਗਏ ਸੀਗੇ। ਹੁਣ ਇਸ ਟਾਈਮ 2:15 ਦਾ ਟਾਈਮ ਹੋ ਚੁੱਕਿਆ ਗਾ। ਆਪਾਂ ਖੜ੍ਹੇ ਸੀਗੇ ਇਸ ਟਾਈਮ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਤੇ ਹੈਗਾ। ਇੱਥੇ ਪਹਿਲੀ ਪਾਤਸ਼ਾਹੀ ਆਈ ਵੀ ਆ ਅਤੇ 10ਵੀਂ ਪਾਤਸ਼ਾਹੀ ਵੀ ਆਈ ਵੀ ਹੈਗੀ। ਬਾਕੀ ਚਲੋ ਤੁਹਾਨੂੰ ਦੱਸਦੇ ਹਾਂ ਸਾਰਾ ਗੁਰਦੁਆਰੇ ਦਾ ਇਤਿਹਾਸ। ਉਸ ਤੋਂ ਬਾਅਦ ਆਪਾਂ ਚੱਲਦੇ ਆਂਗੇ, ਇੱਥੇ ਦੋ ਤਿੰਨ ਚੀਜ਼ਾਂ ਨੇ ਸਾਰੀਆਂ ਕਵਰ ਕਰਾਂਗੇ, ਤੁਹਾਨੂੰ ਦੱਸਾਂਗੇ ਸਾਰਾ ਕੁਛ। ਇੱਕ ਇੱਥੇ ਮੇਲਾ ਲੱਗਦਾ ਬਹੁਤ ਮਸ਼ਹੂਰ, ਉਹ ਵੀ ਦੱਸਾਂਗੇ ਕਦੋਂ ਤੇ ਕਿਹੜੇ ਟਾਈਮ ਲੱਗਦਾ ਗਾ।
ਸ੍ਰੀ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ ਅਜਮੇਰ ਤੋਂ Pushkar ਪਹੁੰਚੇ। ਜਦੋਂ ਗੁਰੂ ਜੀ ਇੱਥੇ ਆਏ, ਇੱਥੋਂ ਜੋ ਸਾਲਾਨਾ ਮੇਲਾ ਕੱਤਕ ਦੀ ਪੂਰਨਮਾਸੀ ਨੂੰ ਲੱਗਦਾ ਹੈ, ਉਹ ਮੇਲਾ ਚੱਲ ਰਿਹਾ ਸੀ। ਗੁਰੂ ਸਾਹਿਬ ਦਾ ਇੱਥੋਂ ਦੇ ਬ੍ਰਾਹਮਣਾਂ ਅਤੇ ਸਥਾਨਕ ਲੋਕਾਂ ਨੇ ਬਹੁਤ ਸਤਿਕਾਰ ਕੀਤਾ। ਗੁਰੂ ਸਾਹਿਬ ਜੀ ਨੇ ਇੱਥੇ ਕੁਝ ਬਾਣੀ ਵੀ ਉਚਾਰੀ ਅਤੇ ਲੋਕਾਂ ਨੂੰ ਪਖੰਡ ਛੱਡ ਕੇ ਸਰਬ ਵਿਆਪਕ ਪ੍ਰਭੂ ਦੇ ਲੜ ਲੱਗਣ ਦਾ ਉਪਦੇਸ਼ ਦਿੱਤਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਸੀਗੇ। ਗੁਰੂ ਗੋਬਿੰਦ ਸਿੰਘ ਜੀ ਦੱਖਣ ਨੂੰ ਜਾਂਦੇ ਇੱਥੇ ਪਧਾਰੇ ਹਨ। ਖਾਲਸੇ ਦਾ ਸੁੰਦਰ ਰੂਪ ਦੇਖ ਕੇ ਤੀਰਥ ਪੁਰੋਹਿਤ ਚੇਤਨ ਨੇ ਗੁਰੂ ਸਾਹਿਬ ਦੀ ਸੇਵਾ ਵਿੱਚ ਪ੍ਰਸ਼ਨ ਕੀਤਾ। ਪੰਡਤ ਚੇਤਨ ਰਾਮ ਨੇ ਕਿਹਾ, ਜੋ ਆਪ ਦੇ ਸਾਥ ਆਦਮੀ ਹਨ, ਇਹ ਕੇਸਾਧਾਰੀ ਅਤੇ ਸ਼ਸਤਰ ਪਹਿਨੇ ਹੋਏ ਹਨ, ਇਹਨਾਂ ਦਾ ਕਿਹੜਾ ਧਰਮ ਅਤੇ ਜਾਤੀ ਹੈ? ਸੱਚੇ ਪਾਤਸ਼ਾਹ ਨੇ ਉੱਤਰ ਦਿੱਤਾ, ਇਹ ਜੋ ਸਿੱਖ ਹਨ, ਨਾ ਹਿੰਦੂ ਅਤੇ ਨਾ ਮੁਸਲਮਾਨ ਹਨ। ਇਹ ਇੱਕ ਅਕਾਲ ਦੇ ਪੁਜਾਰੀ ਅਤੇ ਤੀਜਾ ਪੰਥ ਸਭ ਤੋਂ ਵੱਖਰੇ ਹਨ। ਇਹ ਉੱਤਰ ਸਤਿਗੁਰੂ ਜੀ ਨੇ ਦਿੱਤਾ। ਇੱਥੇ ਮਹਾਰਾਜ ਕਈ ਦਿਨ ਪੜਾਅ ਕਰਨ ਤੋਂ ਬਾਅਦ ਅੱਗੇ ਭੀਲਣਵਾੜੇ ਨੂੰ ਚਲੇ ਗਏ। Pushkar ਸਰੋਵਰ ਦੇ ਕਿਨਾਰੇ gobind ghat ਵੀ ਬਣਿਆ ਹੈ ਅਤੇ ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ Pushkar ਵਿੱਚ ਚਰਨ ਪਾਉਣ ਦੀ ਯਾਦ ਵਿੱਚ ਬਣਿਆ ਹੋਇਆ ਹੈ।
ਗੁਰਦੁਆਰਾ ਸਾਹਿਬ ਤੋਂ ਆਪਾਂ ਅੱਗੇ ਆ ਗਏ ਸੀ, ਥੋੜ੍ਹਾ ਜਿਹਾ ਇੱਧਰ ਬਾਜ਼ਾਰ ਪੈਂਦਾ ਗਾ, ਦੇਖ ਸਕਦੇ ਹੋ ਤੁਸੀਂ। ਤਕਰੀਬਨ ਇੱਥੇ ਹਰੇਕ 8ਵੇਂ ਤੋਂ 10ਵੇਂ ਬੰਦੇ ਤੋਂ ਬਾਅਦ ਇੱਕ ਅੰਗਰੇਜ਼ ਮਿਲਦਾ, ਗੋਰਾ ਚਾਹੇ ਗੋਰੀ ਹੋਵੇ, ਕਿਉਂਕਿ ਇਹ ਇੱਥੇ ਬਹੁਤ ਲੰਮਾ ਟਾਈਮ ਰਹਿੰਦੇ ਹੈਗੇ। ਕੁਛ ਕੁ ਆ ਜਾਂਦੇ ਆ ਇੱਥੇ ਆਪਣਾ ਮੇਲੇ ਦੇ ਕਰਕੇ। ਮੇਲਾ ਲੱਗਦਾ ਤਕਰੀਬਨ 9 ਤਰੀਕ ਤੋਂ ਲੈ ਕੇ 16 ਤਰੀਕ ਤੱਕ। ਕੋਈ ਫਿਕਸ ਟਾਈਮਿੰਗ ਹੈ ਨਹੀਂ ਗੀ, ਕਦੇ ਅੱਗੇ ਪਿਛਾਂਹ ਵੀ ਹੋ ਜਾਂਦਾ, ਕਦੇ ਅਕਤੂਬਰ ਤੋਂ ਨਵੰਬਰ ਦੇ ਵਿੱਚ ਵੀ ਲੱਗਦਾ, ਯਾਨੀ ਹਫ਼ਤਾ ਕੁ 10 ਕੁ ਦਿਨ ਦਾ ਹੁੰਦਾ। ਆਪਾਂ ਥੋੜ੍ਹੇ ਜਿਹੇ ਲੇਟ ਆਂਗੇ, ਬਾਕੀ ਚੱਲਦੇ ਹਾਂ, ਦੇਖਦੇ ਹਾਂ। ਹਾਲੇ ਵੀ ਸ਼ਾਇਦ ਥੋੜ੍ਹਾ ਮੋਟਾ ਮੇਲਾ ਤਾਂ ਰਹਿ ਗਿਆ ਹੋਣਾ, ਜਿਹੜਾ ਮੇਨ ਉਹ ਲੰਘ ਗਿਆ। ਬਾਕੀ ਇੱਥੋਂ ਦੀ ਨਾ ਜਿਹੜੀ ਆ pure leather
Pure leather, handmade paper है।
handmade paper ਨੇਗੇ ਸਾਰੇ।
आइए अंदर देख लीजिए। Satnam enterprises, SATNAM, Satnam enterprises, handmade paper.
Satnam enterprises,
Diaries की हमारी खुद की मैन्युफैक्चरिंग है, रिटेल होलसेल एक्सपोर्ट भी करते हैं।
ਇਹ ਵਾਲਾ ਵੀ ਸਾਰਾ ਹੈਂਡਮੇਡ ਹੈ।
हाँ, ये पेपर हाथों से बनाया गया है।
ਓਕੇ,
ये लेदर कवर है, इसमें जेम स्टोन लगाया गया है, लॉक लगाया गया है।
ਠੀਕ ਹੈ, ਪਿਓਰ ਲੈਦਰ ਹੈ।
अगर आपको कभी ज़रूरत हो तो मंगवा सकते हैं, pure leather, pure handmade paper.
ਜੇ ਆਨਲਾਈਨ ਕਿਸੇ ਨੇ ਮੰਗਵਾਉਣਾ, ਹਾਂ
हाँ जी, आप जैसे हमसे मंगवाओगे तो हमारा नंबर है, वो नंबर लिख लो, 7014557183।
ਨੰਬਰ ਬੋਲ ਦੇ। ਹਾਂਜੀ,
और इंटरनेशनल बायर से तो उनको पहले +91 लगा के फिर 7014557183। Satnam, handmade paper, diary, photo album, बहुत सारी पेपर कवर में, ये कॉटन कवर में,
ਠੀਕ ਹੈ। ਹਾਂ, ਸਾਰੀਆਂ ਤੁਹਾਨੂੰ ਦਿਖਾ ਦਿੰਦੇ ਆ ਇੱਥੇ। ਜੇ ਕਿਸੇ ਵੀਰ ਨੇ ਵੀ ਮੰਗਵਾਉਣਾ, ਵੀਰ ਹੋਣਾ ਤਾਂ ਮੰਗਵਾ ਸਕਦੇ ਹੋ ਤੁਸੀਂ।
लेदर कवर में।
ਡਿਲੀਵਰੀ ਵਗੈਰਾ ਫ੍ਰੀ ਹੋਊਗੀ, ਚਾਰਜਸ ਤੁਹਾਨੂੰ?
डिलीवरी का एक्स्ट्रा चार्ज लगेगा, जो भी होगा वो आपको बता दिया जाएगा, रिसिप्ट मिल जाएगा।
ਠੀਕ ਹੈ। ਕੰਟੈਕਟ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਿੰਦੇ ਆਪਾਂ, ਤੁਸੀਂ ਵੀਰ ਹੋਣਾ ਤੋਂ ਮੰਗਵਾ ਸਕਦੇ ਹੋਗੇ। ਹਰੇਕ ਚੀਜ਼ ਹੈਂਡਮੇਡ, ਇਹਨਾਂ ਦੀਆਂ ਕਿਤਾਬਾਂ ਜਿੰਨੀਆਂ ਵੀ ਸਾਰੀਆਂ ਹੈਂਡਮੇਡ ਬਣਦੀਆਂ ਆ।
इसमें डिज़ाइन आती है अलग अलग, जैसे एलिफेंट है, infinity, camel, flower of life, mandala.
ਸਾਹਮਣੇ ਪੈਕਿੰਗ ਹੋਈ ਜਾਂਦੀ। ਠੀਕ ਹੈ, ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਹੈ।
हाँ, और इस पे जेम स्टोन लगा रखे हैं अलग अलग सभी पे।
ਜੇ ਕੋਈ ਵੀ ਵੀਰ ਡਾਇਰੀ ਵਗੈਰਾ ਲਿਖਦਾ ਗਾ ਜਾਂ ਆਪਦੀ ਹਿਸਟਰੀ ਕੁਛ ਵੀ ਲਿਖਦਾ ਗਾ ਡੇਲੀ ਦਾ, ਉਹ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਿਓ ਤੇ ਇਹ ਆਨਲਾਈਨ ਡਿਲੀਵਰੀ ਵੀ ਕਰ ਦਿੰਦੇ ਹੈਗੇ। ਵਧੀਆ ਲੱਗਿਆ ਵੀਰੇ ਤੁਹਾਡੇ ਕੋਲੇ ਆ ਕੇ, ਧੰਨਵਾਦ।
Thank you so much.
ਚਲੋ ਅੱਗੇ ਚੱਲਦੇ ਹਾਂ। ਆਪਣਾ ਵੀਰੇ ਮੇਲਾ ਕਿੰਨੀ ਕੁ ਦੂਰ ਹੈਗਾ?
मेला 10 मिनट लगेंगे, मेला ग्राउंड आ जाएगा, वहीं पर मेला।
ਸੀਧਾ?
हाँ बिल्कुल सीधा जाओगे, ब्रह्मा मंदिर के पास में है।
ਠੀਕ ਹੈ, ਠੀਕ। ਚਲੋ ਕਰ ਲਿਓ ਕੰਟੈਕਟ, ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਕੰਟੈਕਟ ਨੰਬਰ ਹੈਗਾ।
बिल्कुल बिल्कुल बिल्कुल, हाँ। पोस्ट कार्ड्स भी है, मंडाला कलरिंग बुक्स भी है, डायरीज कपड़े के कवर में भी है, कागज़ के।
ਠੀਕ ਹੈ,
और अगर कभी आपको कस्टमाइज़ करवाना हो, आपका खुद को डिज़ाइन बनवाना हो, लोगो ब्रांडिंग, तो भी हो जाएगा, डिज़ाइन वगैरह भी हो जाएगा कस्टमाइज़।
ਖੁਦ ਕੀ ਫੋਟੋ ਵਗੈਰਾ।
जैसे अपनी कंपनी का लोगो वगैरह डिज़ाइन वो कस्टमाइज़ भी कर देंगे।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
बल्क क्वांटिटीज़ जितना बोलोगे उतना हो जाएगा।
Thank you ਭਈਆ।
हमसे ले जाके रीसेलिंग वगैरह भी करते तो वैसे भी हो जाएगा।
अच्छा, होलसेल का भी है।
होलसेल का भी हो, मैन्युफैक्चरिंग खुद बनाते हैं, होलसेल रिटेल।
ठीक है,
ये देखो पार्सल पार्सल जा रहे हैं।
ये यहीं पे बनता है सारा कुछ? हाँ, पार्सल देख लिए, यहीं पे बनता है सारा कुछ?
ये Pushkar के आउटसाइड, यहाँ के बाहर गांव है, वहाँ पर हमारा, हाँ हमारी फैक्ट्री है, यहाँ स्टोर है हमारा।
आपकी फैक्ट्री है?
ये सारा स्टॉक रखा हुआ है सारा।
ठीक है,
सारा ये।
चलो ठीक है भैया, ਓਕੇ।
ਆਪਣੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ Pushkar ਲੇਕ, ਸਾਰੀ ਸਾਰੀ ਪਹਾੜਾਂ ਨਾਲ ਘਿਰੀ ਹੋਈ ਆ, ਵਿਚਾਲੇ ਪਾਣੀ ਪਾਣੀ ਆ, ਅੱਗੇ ਸਾਈਡਾਂ ਤੇ ਸਾਰੇ ਘਾਟ ਨੇਗੇ। ਜਿਵੇਂ ਘਾਟ ਨੰਬਰ 26 ਹੈਗਾ। ਤਕਰੀਬਨ ਇੱਥੇ 52 ਘਾਟ ਹੈਗੇ, ਜਿਵੇਂ 26 ਨੰਬਰ ਹੈਗਾ, ਅੱਡੋ ਅੱਡੀ ਘਾਟ ਬਣੇ ਹੋਏ ਆ ਇੱਥੇ। ਟੋਟਲ 52 ਘਾਟ ਨੇਗੇ। ਬਹੁਤ ਸੋਹਣੀ ਲੇਕ ਹੋ ਗਈ। ਸ਼ਾਮ ਨੂੰ ਲੋਕ ਇੱਦਾਂ ਬਹਿ ਜਾਂਦੇ, ਜਿਵੇਂ ਸਾਹਮਣੇ ਬੈਠਿਆ ਕੋਈ ਖਾਣਾ ਪਾਣੀ ਖਾਈ ਜਾਂਦਾ, ਕੋਈ ਇਸ਼ਨਾਨ ਕਰ ਰਿਹਾ, ਜਿਵੇਂ ਭਰਾ ਹੁਣ ਇਸ਼ਨਾਨ ਕਰਨ ਲੱਗਿਆ। ਬਾਕੀ ਚਲੋ ਆਪਾਂ ਪਿੱਛੇ ਤੁਹਾਨੂੰ ਦੁਕਾਨ ਦਿਖਾਈ ਸੀਗੀ, ਜੇ ਕਿਸੇ ਵੀਰ ਨੇ ਆਰਡਰ ਕਰਨਾ ਤਾਂ ਜ਼ਰੂਰ ਇਹ ਵੀਰ ਹੋਣਾ ਤੋਂ ਕਰ ਲਿਓ। ਪੈਸੇ ਵਗੈਰਾ ਕਹਿੰਦੇ ਸੀ ਘੱਟ ਕਰ ਲਾਂਗੇ ਆਪਾਂ, ਕੋਈ ਚੱਕਰ ਨਹੀਂ ਉਹਦਾ। ਤੇ ਬਾਕੀ ਚਲੋ ਅੱਗੇ ਤੁਹਾਨੂੰ ਹੁਣ ਆਪਾਂ ਮੇਲਾ ਦਿਖਾਵਾਂਗੇ, ਦੇਖਦੇ ਹਾਂ ਮੇਲਾ ਕਿੰਨਾ ਕੁ ਲੱਗਿਆ ਕਿੰਨਾ ਕੁ ਨਹੀਂ। ਬਾਕੀ ਲੇਕ ਦੇ ਆਸੇ-ਪਾਸੇ ਤਾਂ ਗੱਲ ਕਰੀਏ, ਜਿੱਦਾਂ ਮੰਦਿਰ ਨੇ ਨਾ, 52 ਤਾਂ ਘਾਟ ਨੇ ਤੇ 100 ਮੰਦਿਰ ਹੈ ਇਹਦੇ ਆਸੇ-ਪਾਸੇ। ਆਹ ਦੇਖ ਲਓ, ਛੋਟੀ ਜਿਹੀ ਲੇਕ ਹੈ, ਇਹਦੇ ਆਸੇ-ਪਾਸੇ 100 ਮੰਦਿਰ ਨੇਗੇ, ਬਹੁਤ ਛੋਟੇ ਛੋਟੇ ਮੰਦਿਰ ਨੇਗੇ। ਆ ਜਿੱਥੇ ਆਪਾਂ ਖੜ੍ਹੇ ਹਾਂ ਇਸ ਤੋਂ ਅੱਗੇ ਆਪਾਂ ਬੂਟ ਜਾਂ ਚੱਪਲ ਨਹੀਂ ਲਿਜਾ ਸਕਦੇ, ਮਨਾਹੀ ਹੈਗੀ। ਜਿਹਨੇ ਵੀ ਜਾਣਾ, ਇਸ਼ਨਾਨ ਕਰਨਾ ਜਾਂ ਵੈਸੇ ਬਹਿਣਾ ਗਾ, ਆਪਦੇ ਜੁੱਤੇ ਵਗੈਰਾ ਚੱਪਲ ਵਗੈਰਾ ਲਾ ਕੇ ਫੇਰ ਜਾ ਸਕਦੇ ਹੋ ਅੱਗੇ। ਸਾਹਮਣੇ ਕਿਲ੍ਹਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਬਾਕੀ ਅਸੀਂ Pushkar ਦੇ ਬਾਜ਼ਾਰ ਵਿੱਚ ਘੁੰਮ ਰਹੇ ਸੀਗੇ। ਇੱਥੇ ਜ਼ਿਆਦਾਤਰ ਐਂਟੀਕ ਚੀਜ਼ਾਂ ਨੇਗੀਆਂ, ਜਾਂ ਜ਼ਿਆਦਾਤਰ ਕਰਕੇ ਵੀ ਸੁਲਫਾ ਵਗੈਰਾ ਖਿੱਚਦੇ ਆ ਜਿਹੜਾ, ਉਹ ਬਣੀਆਂ ਹੋਈਆਂ ਉਹਨਾਂ ਦੀਆਂ ਚੀਜ਼ਾਂ। ਬਸ ਉਹ ਜ਼ਿਆਦਾਤਰ ਇਹੀ ਚੀਜ਼ਾਂ ਦੇਖਦੇ ਆ, ਜਿੱਦਾਂ ਐਂਟੀਕ ਚੀਜ਼ਾਂ ਨੇ, ਆ ਪੁਰਾਣੇ ਕੱਪੜੇ ਵਗੈਰਾ ਨਾ, ਐਂਟੀਕ ਜਿਹੇ ਨੇ ਸਾਰੇ। ਇਹੋ ਜਿਹੀਆਂ ਚੀਜ਼ਾਂ ਗੋਰੇ ਵਗੈਰਾ ਵੱਧ ਯੂਜ਼ ਕਰਦੇ ਆ, ਜਿਹਦਾ ਕਰਕੇ ਆ ਸਾਰਾ ਬਾਜ਼ਾਰ ਪੁਰਾਣੀਆਂ ਐਂਟੀਕ ਚੀਜ਼ਾਂ ਦੇ ਨਾਲ ਹੀ ਭਰਿਆ ਹੋਇਆ ਹੈਗਾ। ਹੁਣ ਤੱਕ ਤਕਰੀਬਨ ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ ਨਿਕਲੇ ਹੋਏ ਨੂੰ ਅੱਧਾ ਕੁ ਘੰਟਾ ਹੋ ਗਿਆ ਤੇ ਅਸੀਂ ਨਾਲ ਵਾਲੇ 50 ਤੋਂ 60 ਜਿਹੜੇ ਗੋਰੇ ਉਹ ਦੇਖ ਚੁੱਕੇ ਆਂਗੇ। ਸਾਹਮਣੇ ਹਲੇ ਬਾਜ਼ਾਰ ਪਿਆ ਗਾ, ਇੱਦੂ ਗਾਂਹ ਸਿੱਧਾ ਮੇਲੇ ਦੇ ਵਿੱਚ ਚੱਲਦੇ ਆ। ਦੇਖੋ ਇੱਦਾਂ ਦੀਆਂ ਡਰੈਸਾਂ ਵਗੈਰਾ ਪੁਰਾਣੀਆਂ ਜਿਹੜੀਆਂ ਗੋਰੇ ਲਾਈਕ ਕਰਦੇ ਇੰਡੀਆ ਦੀਆਂ, ਇਹ ਚੀਜ਼ਾਂ ਥੋੜ੍ਹੀਆਂ ਜ਼ਿਆਦਾ ਆ ਇੱਥੇ। ਆਹ ਦੇਖੋ ਸਾਹਮਣੇ ਬੈਗ ਪੁਰਾਣੇ ਐਂਟੀਕ ਜਿਹੇ ਨੇ ਸਾਰੇ, ਆਹ ਚੀਜ਼ਾਂ ਗੋਰੇ ਬਹੁਤ ਜ਼ਿਆਦਾ ਪਸੰਦ ਕਰਦੇ ਆ। ਜਿੱਦਾਂ ਸਾਹਮਣੇ ਦੇਖ ਸਕਦੇ ਹੋ ਨਾ, ਗੋਰੇ ਚੀਜ਼ਾਂ ਦੇ ਵੱਧ ਸ਼ੌਕੀਨ ਆ। ਤਕਰੀਬਨ ਜੇ ਇੱਥੇ ਮੰਨ ਕੇ ਚੱਲੀਏ ਵੀ 100 ਅੰਗਰੇਜ਼ ਆ ਗਿਆ ਨਾ, 100 ਦੇ ਵਿੱਚੋਂ 40% ਇੱਥੇ ਹੀ ਰਹਿ ਜਾਂਦੇ ਹੈਗੇ। ਪਤਾ ਨਹੀਂ ਖਣੀ ਜਾਂ ਤਾਂ ਇਹਨਾਂ ਨੂੰ ਖਰਚਾ ਖੁਰਚਾ ਵੀ ਇੱਥੇ ਘੱਟ ਹੁੰਦਾ। ਜਿੱਦਾਂ ਦੇਖਿਆ ਸਾਰੇ ਆਪਦੇ ਮੋਟਰਸਾਈਕਲ ਵਗੈਰਾ ਚੱਕੀ ਫਿਰਦੇ ਆ, ਗੱਡੀ ਵਗੈਰਾ, ਇੱਥੇ ਹੀ ਰਹਿ ਰੂ ਜਾਂਦੇ ਹੈਗੇ 2-2 4-4 ਮਹੀਨੇ, ਫੇਰ ਜਾਂਦੇ ਅੱਗੇ। ਆ ਵੀ ਇੱਥੇ ਵੀ ਗੋਰਾ ਖੜਾ। ਇਹ ਸਾਰੇ ਰਾਹ ਦੇ ਵਿੱਚ ਸਾਨੂੰ ਗੋਰੇ ਹੀ ਮਿਲੇ ਹੈਗੇ। ਸਾਹਮਣੇ ਤੁਸੀਂ ਦੇਖ ਰਹੇ ਹੋਗੇ ਸ਼੍ਰੀ ਬ੍ਰਹਮਾ ਜੀ ਦਾ ਮੰਦਿਰ।
ਜਗਤ ਪਿਤਾ ਕਿਹਾ ਜਾਂਦਾ ਇਹਨਾਂ ਨੂੰ। ਇਹ ਪੂਰੇ ਵਰਲਡ ਦੇ ਵਿੱਚ, ਇਹ ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਇੱਕ ਮੰਦਿਰ ਹੈਗਾ, ਹੋਰ ਕਿਤੇ ਵੀ ਤੁਹਾਨੂੰ ਇਹ ਨਾਮ ਦਾ ਮੰਦਿਰ ਨਹੀਂ ਮਿਲੂਗਾ। ਸਿਰਫ ਪੂਰੀ ਦੁਨੀਆ ਦੇ ਵਿੱਚ ਇੱਕ ਹੀ ਆ। ਭੀੜ ਦੇਖੋ ਕਿੰਨੀ ਹੈ ਇੱਥੇ। ਮੇਲਾ ਆਹ ਸਾਈਡ ਹੈਗਾ, ਇਹ ਸਾਹਮਣੇ ਜਗਤ ਜੀ ਦਾ ਮੰਦਿਰ ਸੀਗਾ। ਕਿਹਾ ਚਲੋ ਤੁਹਾਨੂੰ ਦਿਖਾ ਦਈਏ। ਕਾਫੀ ਮਾਨਤਾ ਇਹਨਾਂ ਦੀ ਇੱਥੇ। ਰਸ਼ ਤੁਸੀਂ ਦੇਖ ਸਕਦੇ ਹੋਗੇ, ਸਿਕਿਉਰਿਟੀ ਗਾਰਡ ਵੀ ਸਾਹਮਣੇ ਖੜੇ ਆ ਪੁਲਿਸ ਵਾਲੇ। ਚਲੋ ਅੱਗੇ ਹੁਣ ਆਪਾਂ ਚੱਲਦੇ ਆਂ ਸਿੱਧਾ ਮੇਲੇ ਵਾਲੇ ਪਾਸੇ। ਸਿੱਧੂ ਵੀਰ ਦੀਆਂ ਇੱਥੇ ਵੀ ਫੋਟੋਆਂ ਲੱਗੀਆਂ ਹੋਈਆਂ। ਚਲੋ ਬਾਕੀ ਬਾਜ਼ਾਰ ਵਿੱਚ ਘੁੰਮਦਿਆਂ ਨੂੰ ਸਾਨੂੰ ਹੋ ਗਿਆ ਤਕਰੀਬਨ ਅੱਧਾ ਕੁ ਘੰਟਾ, 20 ਤੋਂ 25 ਮਿੰਟ ਹੋ ਗਏ ਨੇਗੇ। ਤਕਰੀਬਨ ਬਾਜ਼ਾਰ ਦੀ ਗੱਲ ਕਰੀਏ ਤਾਂ ਕਿਲੋ 1.5 ਕਿਲੋਮੀਟਰ ਲੰਮਾ ਬਾਜ਼ਾਰ ਹੈਗਾ। ਵੈਸੇ ਤਾਂ ਕਾਫੀ ਰਸ਼ ਆ, ਅਗਰ ਜੇਕਰ ਮੇਲਾ ਹੁੰਦਾ ਤਾਂ ਮੇਲੇ ਦੇ ਵਿੱਚ ਤਾਂ ਕਹਿੰਦੇ ਵੀ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ, ਕਾਫੀ ਜ਼ਿਆਦਾ ਭਰ ਜਾਂਦਾ ਗਾ। ਆ ਜਿਹੜੀਆਂ ਸਾਹਮਣੇ ਤੁਸੀਂ ਲੜੀਆਂ ਜਿਹੀਆਂ ਦੇਖ ਰਹੇ ਹੋ, ਇਹ ਸਿੱਧੀਆਂ ਮੇਲੇ ਨੂੰ ਜਾਂਦੀਆਂ। ਹਾਲੇ ਵੀ ਕਾਫੀ ਰਸ਼ ਸੀਗਾ ਮਗਰ। ਬਾਕੀ ਹੁਣ ਜਾ ਕੇ ਦੇਖਦੇ ਹਾਂ ਮੇਲੇ ਦੇ ਵਿੱਚ ਕਿੰਨਾ ਕੁ ਰਸ਼ ਹੋਊਗਾ, ਕਿਉਂਕਿ ਮੇਲਾ ਦੱਸ ਰਹੇ ਆ ਵੀ 16 ਤਰੀਕ ਨੂੰ ਖਤਮ ਹੋ ਗਿਆ ਸੀਗਾ। ਸਾਹਮਣੇ ਤੁਸੀਂ ਮੇਲੇ ਦੀ ਐਂਟਰੀ ਦੇਖ ਸਕਦੇ ਹੋਗੇ। ਮੇਲਾ ਤਾਂ ਹਾਲੇ ਵੀ ਹੈਗਾ ਗਾ। ਬਾਕੀ ਦੇਖਦੇ ਹਾਂ ਕਿੰਨਾ ਕੁ ਰਸ਼ ਆ ਮੇਲੇ ਦੇ ਵਿੱਚ। ਆ ਐਂਟਰੀ ਬਣਾਈ ਹੋਈ ਹੈਗੀ ਇਹਨਾਂ ਦੀ। ਦੇਖਦੇ ਹਾਂ ਹਾਲੇ ਕਿੰਨੇ ਕੁ ਦਿਨ ਆ, ਪੁੱਛਦੇ ਇਹਨਾਂ ਤੋਂ। ਮੇਲੇ ਦੇ ਵਿੱਚ ਗੱਲ ਕਰੀਏ ਤਾਂ ਕੱਪੜੇ ਵਗੈਰਾ ਨੇਗੇ, ਜਿੱਦਾਂ ਆਮ ਮੇਲਿਆਂ ਦੇ ਵਿੱਚ ਹੁੰਦਾ। ਵੈਸੇ ਮਸ਼ਹੂਰ ਤਾਂ ਇਹਨਾਂ ਦਾ ਇੱਥੇ ਮੰਨ ਕੇ ਚੱਲੋ ਵੀ ਊਠਾਂ ਦਾ ਮੇਲਾ, ਪਸ਼ੂਆਂ ਦਾ ਮੇਲਾ, ਉਹ ਜ਼ਿਆਦਾ ਮਸ਼ਹੂਰ ਆ। ਇਹ ਤਾਂ ਆਪਣੇ ਮੇਲੇ ਵਾਂਗੂ ਹੀ ਰਹਿ ਗਿਆ, ਬਾਕੀ ਤਾਂ ਸਾਰਾ ਕੁਛ। ਹਰੇਕ ਚੀਜ਼ ਦੀ ਦੁਕਾਨ ਲੱਗੀ ਹੋਈ ਹੈਗੀ ਇੱਥੇ। ਇਹ ਆਮ ਮੇਲਿਆਂ ਵਾਂਗੂ ਰਹਿ ਗਿਆ। ਬਾਕੀ ਜਿਹੜਾ ਪਸ਼ੂਆਂ ਦਾ ਮੇਲਾ ਉਹ ਵੇਖਦੇ ਆ ਵੀ ਉਹ ਸ਼ਾਇਦ ਉਹ ਖਤਮ ਹੋ ਗਿਆ। ਆਹ ਦੇਖੋ ਅੰਡਰਗਰਾਉਂਡ ਮੇਲਾ ਸਾਰਾ ਕਵਰ ਆ ਪੂਰਾ ਮੀਂਹ ਕਣੀ ਤੋਂ। ਆਪਾਂ ਵੇਖਣ ਆਏ ਸੀਗੇ ਪਸ਼ੂਆਂ ਦਾ ਮੇਲਾ ਇੱਥੇ, ਕਿਉਂਕਿ ਬਹੁਤ ਮਹਿੰਗੇ ਮਹਿੰਗੇ ਇੱਥੇ ਜਾਨਵਰ ਹੁੰਦੇ ਹੈਗੇ, ਉਹ ਆਪਾਂ ਨੂੰ ਨਹੀਂ ਮਿਲੇ ਹਲੇ। ਮੇਲੇ ਦੇ ਪਾਸੇ ਬਾਹਰਲੇ ਪਾਸੇ ਦੀ ਗੱਲ ਕਰੀਏ ਮੇਲੇ ਦੀ ਤਾਂ ਚੰਡੋਲਾ ਵਗੈਰਾ, ਆਹ ਸ਼ਿਪ ਵਗੈਰਾ ਉਹ ਲੱਗੇ ਹੋਏ ਆ। ਉੱਥੇ ਇੱਕ ਸਿਕਿਉਰਿਟੀ ਗਾਰਡ ਖੜਾ ਸੀਗਾ ਮਗਰ, ਉਹ ਤੋਂ ਪਤਾ ਕੀਤਾ ਸੀਗਾ, ਕਹਿੰਦਾ ਮੇਲਾ ਤਕਰੀਬਨ 1 ਮਹੀਨਾ ਚੱਲਦਾ, ਜਿਹਦੇ ਵਿੱਚੋਂ ਪਸ਼ੂਆਂ ਦਾ ਮੇਲਾ ਜਿਹੜਾ ਮੇਨ ਆ ਇੱਥੋਂ ਦਾ ਉਹ ਇੱਕ ਵੀਕ ਚੱਲਦਾ ਗਾ। ਸਾਲ ਦੇ ਵਿੱਚ ਇੱਕ ਵਾਰੀ ਵੀ ਆਉਂਦਾ ਇਹ ਮੇਲਾ, ਮਹੀਨਾ ਸਾਰਾ ਮੇਲਾ ਚੱਲਦਾ, ਤੇ ਜਿਹੜਾ ਪਸ਼ੂਆਂ ਦਾ ਮੇਲਾ ਉਹ ਇੱਕ ਵੀਕ ਹੀ ਚੱਲਦਾ ਗਾ। ਜਿਹਦੇ ਵਿੱਚ ਇਸ ਵਾਰ ਸਭ ਤੋਂ ਮਹਿੰਗੀ ਜਿਹੜੀ ਮੱਝ ਆਈ ਸੀਗੀ, 23 ਕਰੋੜ ਦੀ ਮੱਝ ਸਭ ਤੋਂ ਮਹਿੰਗੀ ਇੱਥੇ ਆਈ ਸੀਗੀ ਮੇਲੇ ਦੇ ਵਿੱਚ, Pushkar ਦੇ ਵਿੱਚ।
Pushkar ਮੇਲੇ ਦੇ ਵਿੱਚ ਆਪਾਂ ਨੂੰ ਭਰਾ ਮਿਲੇ ਹੈਗੇ, ਤੁਹਾਨੂੰ ਮਿਲਾਉਂਦੇ ਆ ਇਹਨਾਂ ਦੇ ਨਾਲ, ਆਪਣੇ ਨਾਲ ਫੋਟੋ ਵਗੈਰਾ ਕਰਵਾਈ ਆ। ਕਹਿੰਦੇ ਵੀ ਸਾਨੂੰ ਵਧੀਆ ਲੱਗਦੇ ਆ ਪੰਜਾਬੀ ਭਰਾ ਆਪਣੇ। और क्या हाल है भैया?
बढ़िया बढ़िया, आप बताओ भैया।
बढ़िया बढ़िया।
कहाँ से हो आप लोग?
हम राजस्थान राजसमंद से।
राजसमंद से। नाम क्या है आपका?
मेरा नाम बलवंत।
बलवंत। आपका नाम क्या है?
मेरा नाम मोहित।
मोहित। और आपका?
राहुल।
राहुल।
हाँ।
कहाँ से हो?
बरा।
पराग। आप कहाँ से हो?
चिल्लियावाड़ी से।
चिलियावाड़ी, ये कहाँ पे है?
हाँ, ये जेवाजा के पास।
ये जय पास।
दरवाजा के पास।
यार इंडिया से बाहर लगता है चिलियावाड़ी।
नहीं नहीं नहीं, यही पास है।
नहीं नहीं, ये पास में ही
<laughs> ਠੀਕ ਆ,
हाँ
है।
ਬੜੇ ਵਧੀਆ ਬੰਦੇ ਆ ਗਏ, ਆਪਾਂ ਨੂੰ ਮਿਲਿਆ YouTube।
भाई को चैनल को लाइक करो, सब्सक्राइब करो और सपोर्ट करो भाई को।
सब्सक्राइब करो, सपोर्ट करो भाई को।
ਹਾਂ, thank you. ਆਪ ਵੀ ਕਰ ਦੋ, ਤੁਸੀਂ ਵੀ ਕਰ ਦੋ ਸਾਰੇ।
ठीक।
ਆਪਾਂ ਨੂੰ ਦੇਖ ਕੇ ਰਸ਼ ਇੱਥੇ ਥੋੜੇ ਭਰਾ ਹੋਰ ਮਿਲਣ ਆ ਗਏ, ਕਹਿੰਦੇ ਸਾਡੀ ਵੀ ਜ਼ਰੂਰ ਵੀਡੀਓ ਬਣਾਓ, ਬਣਾ ਕੇ ਤੇ YouTube ਉੱਤੇ ਜ਼ਰੂਰ ਪਾਓ। और भैया क्या हाल है?
हाँ ठीक है।
बढ़िया।
आपका नाम क्या है?
हितेश सिंह, हितेश सिंह, हितेश।
हैं? हतेश सिंह। और कौन आया था? ये आए थे ना, प्रदीप सिंह।
प्रदीप सिंह।
इनको तो आप मिल चुके हैं।
मोहित सिंह।
हाँ, हम तो मिल सके हाँ पहले, हाँ पहले दूसरे
<laughs> चलो ठीक है भाई,
हम
सपोर्ट
ठीक है भाई।
सपोर्ट करो भाई को,
आगे बढ़ाओ।
हाँ और
लाइक करें, सब्सक्राइब करें,
लाइक करो, सब्सक्राइब करो।
ਹਾਂ ਕਰ ਦੋ ਭਾਈ। ਚਲੋ ਠੀਕ ਹੈ ਬਾਈ, ਚੱਲਦੇ ਹਾਂ ਹੁਣ ਆਪਾਂ ਅੱਗੇ, ਦੇਖਦੇ ਹਾਂ ਸਨਸੈਟ ਪੁਆਇੰਟ ਆ ਇੱਥੇ ਥੋੜੀ ਦੂਰ ਜਾ ਕੇ ਉੱਥੇ ਚ।
आगे से आगे पहुंचा भाई को।
ਹਾਂ, ਬਾਕੀ ਆਪਾਂ ਇੱਧਰ ਥੋੜਾ ਜਿਹਾ ਚੰਡੋਲਾਂ ਵਾਲੇ ਪਾਸੇ ਆਏ ਸੀਗੇ ਵੀ ਚਲੋ ਦੇਖ ਲਈਏ ਵੀ ਇੱਧਰ ਰਸ਼ ਹੈਗਾ ਕਿ ਨਹੀਂ। ਦੇਖ ਸਕਦੇ ਹੋ ਸਾਹਮਣੇ ਤੁਸੀਂ ਵੀ ਇਹ ਵੀ ਤਕਰੀਬਨ ਸਾਰਾ ਬੰਦ ਹੀ ਹੋ ਚੁੱਕਿਆ ਗਾ, ਸਾਰਾ ਖਾਲੀ ਪਿਆ ਗਾ, ਕੋਈ ਨਹੀਂ ਰਿਹਾ। ਇੱਕ ਚੰਡੋਲੋ ਪਰੇ ਚੱਲਦੀ ਹੈਗੀ ਥੋੜੀ ਜਿਹੀ ਤੁਹਾਨੂੰ ਨਜ਼ਰ ਆ ਰਹੀ ਹੈ ਤਾਂ ਆਹ ਚੰਡੋਲ ਦੇ ਪਿਛਲੇ ਪਾਸੇ, ਨਹੀਂ ਤਕਰੀਬਨ ਸਾਰੀ ਇਹ ਜਮਾਂ ਹੀ ਖਤਮ ਹੋ ਗਿਆ। ਅਗਰ ਆਪਾਂ ਨੂੰ ਜਿਹੜੇ ਭਰਾ ਮਿਲੇ ਸੀਗੇ, ਬਹੁਤ ਭਰਾ ਇਦਾਂ ਦੇ ਮਿਲਦੇ ਹੈਗੇ ਜਿਹੜੇ ਆਪਣੇ ਨਾਲ ਫੋਟੋਆਂ ਕਰਵਾਉਂਦੇ ਹੈਗੇ, ਵੀਡੀਓ ਦੀ ਖਾਤਰ ਕਹਿੰਦੇ ਹੈਗੇ। ਉਹਨਾਂ ਨੇ ਵੀ ਸਾਰਿਆਂ ਨੇ ਕਿਸੇ ਨੇ ਇੱਕ ਇੱਕ ਕਰਕੇ ਦੋ ਦੋ ਕਰਕੇ ਕਾਫੀ ਫੋਟੋਆਂ ਕਰਵਾਈਆਂ ਆਪਣੇ ਨਾਲ। ਚੈਨਲ ਵੀ ਆਪਣਾ ਸਬਸਕ੍ਰਾਈਬ ਕਰਕੇ ਗਏ ਹੈਗੇ, ਸਪੈਸ਼ਲ ਕਹਿ ਕੇ ਗਿਆ ਵੀ ਵੀਡੀਓ 'ਚ ਜ਼ਰੂਰ ਸਾਨੂੰ ਰੱਖਿਓ। ਵਧੀਆ ਲੱਗਦਾ ਜਿੱਦਾਂ ਇਦਾਂ ਦੇ ਰਿਸਪੌਂਸ ਦਿੰਦੇ ਆ ਨਾ ਭਰਾ, ਵਧੀਆ ਸਾਨੂੰ ਹੋਰ ਪੁਸ਼ ਮਿਲਦਾ ਵੀ ਆਪਾਂ ਹੋਰ ਅੱਗੇ ਚੱਲੀਏ। ਬਸ ਇਦਾਂ ਦਾ ਪਿਆਰ ਹੀ ਆਪਾਂ ਨੂੰ ਖਿੱਚੀ ਫਿਰਦਾ ਹੈਗਾ। ਜੇ ਕਿਸੇ ਚੀਜ਼ ਵੀਰ ਨੂੰ ਪਤਾ ਆ ਜ਼ਰੂਰ ਦੱਸਿਓ ਵੀ ਇਹਨੂੰ ਕੀ ਕਹਿੰਦੇ ਹੈਗੇ, ਕਾਹਦੇ ਲਈ ਇਹ ਖਾਣ ਵਾਸਤੇ।
ਨੂੰ ਭੇਜ ਦੇ ਬਾਅਦ ਚ।
ਇਸ ਟਾਈਮ ਆਪਾਂ ਜਿਹੜੀ ਜਗ੍ਹਾ ਉੱਤੇ ਪਹੁੰਚੇ ਆਂਗੇ Pushkar ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਜਗ੍ਹਾ ਇਹ। ਸਾਰੇ ਗੋਰੇ ਇੱਥੇ ਆਥਣੇ ਆ ਕੇ ਬਹਿੰਦੇ ਹੈਗੇ। ਇਹ ਸਾਰਾ ਸਨਸੈਟ ਵਿਊ ਪੁਆਇੰਟ ਆ, ਸਾਹਮਣੇ ਜੋ ਸੂਰਜ ਡੁੱਬੂਗਾ ਇੱਥੇ ਇਕੱਠ ਕਾਫੀ ਜ਼ਿਆਦਾ ਹੋ ਜਾਣਾਗਾ। ਬਾਕੀ ਮੇਲਾ ਤੁਹਾਨੂੰ ਦਿਖਾਤਾ, ਸਾਹਮਣੇ ਦੇਖੋ ਬੱਤਕਾਂ ਦਾ ਇਕੱਠ।
ਗੋਰੇ ਆਏ ਸੀਗੇ ਸਾਰੇ, ਇੱਥੇ ਬੈਠੇ ਆ। ਸਾਹਮਣੇ ਪੰਡਤ ਫਿਰਦਾ ਗਾ, ਪੰਡਤ ਨੇ ਟਿੱਕਾ ਟੁੱਕਾ ਲਾਈ ਜਾਂਦਾ ਤੇ ਪ੍ਰਸ਼ਾਦ ਵਗੈਰਾ ਦਊਗਾ। ਆਪਾਂ ਇੱਥੇ ਬਸ ਸ਼ਾਮ ਦਾ ਟਾਈਮ ਹੋਣ ਵਾਲਾ ਹੀ ਆ, ਰਹਿ ਗਿਆ ਅੱਧਾ ਪੌਣਾ ਘੰਟਾ। ਸੂਰਜ ਦੀ ਰੋਸ਼ਨੀ ਬਹੁਤ ਪੈਂਦੀ ਆ। ਬਸ ਸਨਸੈਟ ਪੁਆਇੰਟ, ਸਨਸੈਟ ਜਦੋਂ ਹੋ ਗਿਆ ਉਸ ਤੋਂ ਬਾਅਦ ਆਪਾਂ ਫਿਰ ਸਿੱਧਾ ਗੁਰਦੁਆਰਾ ਸਾਹਿਬ ਹੀ ਜਾਣਾਗਾ। ਅੱਜ ਕਰਾਂਗੇ ਰੈਸਟ ਕਰਕੇ ਫਿਰ ਸਵੇਰੇ ਚਾਲੇ ਪਾਵਾਂਗੇ। ਤੁਹਾਨੂੰ ਦੱਸਦੇ ਹਾਂ, ਇੱਥੋਂ ਆਪਾਂ ਜਾਵਾਂਗੇ ਜੋਧਪੁਰ ਵਾਲੀ ਸਾਈਡ। ਚਲੋ ਹੁਣ ਥੋੜ੍ਹਾ ਸਨਸੈਟ ਵੇਖ ਲਈਏ ਅਸੀਂ ਵੀ, ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ ਫਿਰ ਇਹ ਤੋਂ ਬਾਅਦ ਸਨਸੈਟ। ਇਹ ਆ ਸਨਸੈਟ ਵਿਊ ਦੇ ਸਾਹਮਣੇ ਬਿਲਕੁਲ ਰੈਸਟੋਰੈਂਟ ਬਣੇ ਹੋਏ ਹੈਗੇ, ਜਿਨ੍ਹਾਂ ਦੀਆਂ ਕੁਰਸੀਆਂ ਦਾ ਮੂੰਹ ਇੱਧਰਲੀ ਸਾਈਡ ਨੂੰ ਕੀਤਾ ਹੋਇਆ, ਲੇਕ ਵਾਲੀ ਸਾਈਡ। ਸਾਰਾ ਤਕਰੀਬਨ ਮੇਰੇ ਖਿਆਲ ਨਾਲ ਸਾਰਾ ਭਰ ਜੂਗਾ ਇਹ। ਜਦੋਂ ਬਾਕੀ ਟਾਈਮ ਹੋਇਆ ਉਦੋਂ ਫਿਰ ਤੁਹਾਨੂੰ ਸਾਰਾ ਦਿਖਾਉਂਦੇ ਆਂਗੇ।
ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਆਪਾਂ ਨੂੰ ਇੱਥੇ ਬੈਠਿਆਂ ਨੂੰ ਸਨਸੈਟ ਵਿਊ ਪੁਆਇੰਟ ਦੇ ਉੱਤੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਆਪਣੇ ਸਨਸੈਟ ਹੋ ਰਿਹਾ ਸਾਹਮਣੇ ਆਪਣੇ। ਕੋਈ ਅਸੀਂ ਕਾਫੀ ਕੁਝ ਦੇਖਿਆ, ਤਕਰੀਬਨ ਅੱਧੇ ਪੌਣੇ ਘੰਟੇ ਦੀ ਖਾਤਰ ਅਸੀਂ ਆਪਦੇ ਆਪ ਨੂੰ ਟਾਈਮ ਦਿੱਤਾ। ਆਪਣੇ ਸੱਜੇ ਪਾਸੇ ਜੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੋਰੀਆਂ ਬੈਠੀਆਂ ਜਿਹੜੀਆਂ ਡਾਇਰੀ ਉੱਤੇ ਲਿਖ ਰਹੀਆਂ, ਕੋਈ ਇੱਥੇ ਇੰਜੋਏ ਕਰ ਰਿਹਾ ਮਿਊਜ਼ਿਕ, ਕੋਈ ਸਾਹਮਣੇ ਸਨਸੈਟ ਦੇਖ ਰਿਹਾ ਹੈਗਾ। ਕਾਫੀ ਹੁਣ ਤਕਰੀਬਨ ਰਸ਼ ਹੋ ਚੁੱਕਿਆ ਆਪਣੇ ਪਿੱਛੇ ਜੇ ਦੇਖ ਸਕਦੇ ਹੋ ਤਾਂ ਆਪਾਂ। ਬਾਅਦ ਥੋੜੇ ਟਾਈਮ ਬਾਅਦ ਤੁਹਾਨੂੰ ਆਪਾਂ ਸਨਸੈਟ ਦੀ ਜਿਹੜੀ ਟਾਈਮ ਲੈਂਪ ਦਿਖਾਵਾਂਗੇ। ਦੱਸਿਓ ਫਿਰ ਕਿੱਦਾਂ ਦਾ ਸਨਸੈਟ ਦੇ ਵਿੱਚ ਟਾਈਮ ਲੈਂਪ ਬਣਿਆਗਾ, ਜਰੂਰ ਸਾਨੂੰ ਕਮੈਂਟ ਵਿੱਚ ਦੱਸਿਓ ਵੀ ਵਧੀਆ ਬਣਿਆ, ਕਿੱਦਾਂ ਬਣਿਆਗਾ। ਮਿਲਦੇ ਹਾਂ ਜੀ ਸਨਸੈਟ ਵਿਊ ਪੁਆਇੰਟ, ਤੁਸੀਂ ਵੀ ਇੰਜੋਏ ਕਰੋ ਤੇ ਅਸੀਂ ਵੀ ਇੰਜੋਏ ਕਰ ਰਹੇ ਹਾਂ। ਹਾਂਜੀ, ਫਿਰ ਕਿੱਦਾਂ ਲੱਗਿਆ ਸਨਸੈਟ ਵਿਊ ਕਮੈਂਟਾਂ ਵਿੱਚ ਜਰੂਰ ਦੱਸਿਓ। ਇਹ ਚੀਜ਼ ਨੂੰ ਕਾਫੀ ਟਾਈਮ ਲੱਗ ਜਾਂਦਾ, ਤਕਰੀਬਨ ਸਾਨੂੰ ਪੌਣਾ ਘੰਟਾ ਹੋ ਗਿਆ ਇੱਥੇ ਫੋਨ ਰੱਖੇ ਨੂੰ ਟਾਈਮ ਲੈਂਪ ਦੇ ਉੱਤੇ। ਜਰੂਰ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਇਹੋ ਜਿਹੀਆਂ ਚੀਜ਼ਾਂ ਨੂੰ ਕਾਫੀ ਟਾਈਮ ਲੱਗ ਜਾਂਦਾ ਹੈਗਾ। ਬਾਕੀ ਕਮੈਂਟਾਂ 'ਚ ਇਹ ਵੀ ਦੱਸਿਓ ਵੀ ਕਿੱਦਾਂ ਦਾ ਲੱਗਿਆ ਜਿਹੜਾ ਇੱਥੋਂ ਦਾ ਮੇਨ ਸਨਸੈਟ ਪੁਆਇੰਟ ਆ। ਤਕਰੀਬਨ ਤੁਸੀਂ ਦੇਖ ਸਕਦੇ ਹੋ ਹੁਣ ਕਾਫੀ ਰਸ਼ ਹੋ ਗਿਆ ਇੱਥੇ। ਪਿੱਛੇ ਬੈਕਗ੍ਰਾਉਂਡ ਤੇ ਮਿਊਜ਼ਿਕ ਚੱਲੀ ਜਾਂਦਾ ਹੈਗਾ ਮੱਠਾ ਮੱਠਾ ਜਿਹਾ। ਹਾਂਜੀ, ਚਲੋ ਠੀਕ ਆ, ਹੁਣ ਤੁਹਾਨੂੰ Pushkar ਦਾ ਆਪਾਂ ਸਾਰਾ ਕੁਝ ਵਿਖਾਤਾ ਹੈਗਾ, ਮੇਲਾ ਵੀ ਦਿਖਾਤਾ ਸੀਗਾ, ਸਨਸੈਟ ਪੁਆਇੰਟ ਵੀ ਦਿਖਾਤਾ ਸੀਗਾ। ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰ ਦਿਆਂਗੇ। ਕੱਲ ਨੂੰ ਜਿਹੜੇ ਆਪਾਂ ਇੱਥੋਂ ਚਾਲੇ ਪਾਉਣੇ ਆਗੇ, ਜੋਧਪੁਰ ਲਈ ਚੱਲਾਂਗੇ। ਤਕਰੀਬਨ ਜੋਧਪੁਰ ਇੱਥੋਂ ਪੈ ਜਾਂਦਾ ਆਪਾਂ ਨੂੰ 170 80 ਕੁ ਪੈ ਜਾਂਦਾ ਸਮਥਿੰਗ, ਬਾਕੀ ਪਤਾ ਕਰਕੇ ਦੇਖ ਲੈਂਦੇ ਆ ਕਿੰਨਾ ਕੁ ਪੈ ਜਾਊਗਾ ਆਪਾਂ ਨੂੰ। ਬਾਕੀ ਚਲੋ ਵੀਡੀਓ ਵਧੀਆ ਲੱਗੀ ਜਾਂਦੀ ਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। ਬਾਕੀ ਆਪਣੀ ਇੰਸਟਾਗ੍ਰਾਮ ਆਈਡੀ ਉੱਤੇ ਜਾ ਕੇ ਫੋਲੋ ਜ਼ਰੂਰ ਕਰ ਲਓ, Aman Sran ਅਫੀਸ਼ੀਅਲ ਦੇ ਨਾਮ ਉੱਤੇ ਹੈਗੀ। ਚਲੋ ਠੀਕ ਆ, ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰ ਦਿਆਂਗੇ। Thank you, ਧੰਨਵਾਦ, ਬਾਏ ਬਾਏ।